ਵਾਹਿਗੁਰੂ। ਕ੍ਰਾਂਤੀ ਚੋਂ ਸ਼ਾਂਤੀ ਨਿਕਲੇਗੀ, ਸ਼ਾਂਤੀ ਤੋਂ ਕ੍ਰਾਂਤੀ ਨਿਕਲੇਗੀ। ਸਭ ਕੁਝ ਆਪਣੇ ਆਪ ਹੋ ਰਿਹਾ ਹੈ। ਸੋ ਦਾਸ ਦੀ ਜਿਵੇਂ ਖੋਜ ਹੈ, ਜਿਹੜੀ ਚੀਜ਼ ਦੀ ਲੋੜ ਹੈ, ਆਪੇ ਹੀ ਪ੍ਰਗਟ ਹੁੰਦੀ ਹੈ। ਸੋ ਅਧਿਕਾਰੀ ਨੂੰ ਚੀਜ਼ ਮਿਲ ਜਾਂਦੀ ਹੈ, ਚੰਗੇ ਖਿਡਾਰੀ ਨੂੰ, ਗੁਣਾਂ ਵਾਲੇ ਨੂੰ ਸਾਰੇ ਚਾਹੁੰਦੇ ਹਨ, ਪਿਆਰ ਕਰਦੇ ਹਨ। ਇਹੀ ਤੇ ਅਸੀਂ ਚਾਹੁੰਦੇ ਹਾਂ, ਸਾਨੂੰ ਦੁਨੀਆ ਪਿਆਰ ਕਰੇ, ਮਾਇਆ ਹੋਏ, ਇੱਜ਼ਤ ਹੋਏ, ਮਾਣ ਵਡਿਆਈ। ਭੋਰੇ 'ਚ ਗਿਆ ਸੰਤ, ਕਹਿੰਦੇ ਕੁਛ ਨਹੀਂ ਖਾਂਦਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਖਾਂਦਾ ਹੈ। ਸੋ ਜਦੋਂ 5 ਕਿੱਲੋ ਦੁੱਧ ਹੁੰਦਾ ਹੈ, ਥੋੜ੍ਹਾ ਜਿਹਾ ਰਹਿ ਜਾਂਦਾ ਹੈ, ਗਲਾਸ ਇੱਕ, ਕੜ੍ਹੀ ਦਾ ਗਲਾਸ, ਬਸ ਇੱਕ ਦੁੱਧ ਦਾ ਗਲਾਸ ਪੀਂਦਾ ਹੈ। ਵਿੱਚ ਹੋਰ ਸਮਾਨ, ਗਿਰੀਆਂ, ਬਦਾਮ। ਠੀਕ ਹੈ, ਜੇ ਤੂੰ ਗਿੰਨੀ ਬੁੱਕ 'ਚ ਨਾਂ ਲਿਖਾਣਾ ਚਾਹੁੰਦਾ ਹੈ, ਠੀਕ ਹੈ, ਆਜ਼ਾਦੀ ਹੈ, ਪਰ ਤਰਕ ਨਾਲ ਗੱਲ ਕਰਨੀ ਪਏਗੀ, ਲੌਜਿਕ ਗੱਲ ਕਰਨੀ ਪਏਗੀ। ਸੋ ਭੌਰੇ ਚ ਰਿਹਾ, 40 ਦਿਨ ਬਾਅਦ ਬਾਹਰ ਨਿਕਲਿਆ। ਕਿਸੇ ਬੈਂਡ ਵਾਜਿਆਂ ਨਾਲ, ਢੋਲ ਢਮੱਕੇ ਨਾਲ ਉਹਦਾ ਸਵਾਗਤ ਹੋਣਾ ਸੀ। ਉਹਦੀ 2 ਸਾਲਾਂ ਦੀ, 10 ਸਾਲਾਂ ਦੀ ਕਮਾਈ ਆਉਣੀ ਸੀ, ਚੜ੍ਹਾਵਾ ਹੋਣਾ ਸੀ। ਗੁਰੂ ਨਾਨਕ ਦੇਵ ਜੀ ਕਹਿੰਦੇ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਜੀ, ਕੋਈ ਨਾ ਜਾਓ ਐਤਕੀਂ। ਸੋ 40 ਦਿਨਾਂ ਬਾਅਦ ਆਇਆ, ਦੇਖਿਆ ਕੋਈ ਵੀ ਨਹੀਂ ਮੇਰੇ ਸਵਾਗਤ ਲਈ ਆਇਆ। ਡਿੱਗ ਪਿਆ, ਬੇਹੋਸ਼ ਹੋ ਗਿਆ। ਪਤਾ ਲੱਗ ਗਿਆ ਵਡਿਆਈ ਖਾਂਦੇ ਹਾਂ। ਮੈਂ ਕਹਿੰਦਾ, ਮੈਂ ਹੰਕਾਰ ਨਹੀਂ ਕਰਦਾ, ਇਹਦਾ ਵੀ ਪਿੱਛੇ ਹੱਥ ਹੈ ਹੰਕਾਰ ਦਾ, ਮਾਣ ਦਾ। ਇਹ ਪਿਆਰ ਅਸੀਂ ਸਭ ਚਾਹੁੰਦੇ ਹਾਂ। ਪਿਆਰ ਦਾ ਜਾਨਵਰ ਪਸ਼ੂ ਵੀ ਭੁੱਖਾ ਹੈ, ਪ੍ਰੇਮ ਦਾ। ਸੋ ਇੱਜ਼ਤ ਸਭ ਚਾਹੁੰਦੇ ਹਨ।
ਸੋ ਜੋ ਬੀਜਾਂਗੇ ਉਹੀ ਉੱਗੇਗਾ। ਸੋ ਦਾਸ ਦੀ ਖੋਜ ਹੈ, ਇਹ ਸਰੀਰ 'ਚ ਹੈ, ਜੋ ਬਾਹਰ ਬ੍ਰਹਮੰਡ 'ਚ ਹੈ, ਪਿੰਡੇ 'ਚ ਹੈ, ਸਭ ਕੁਝ ਅੰਦਰ ਹੈ। ਤਨ ਮੰਦਰ 'ਚ ਜਾ ਸਕਦਾ ਹੈ, ਮਸੀਤ ਜਾ ਸਕਦਾ ਹੈ, ਗੁਰੂ ਘਰ ਜਾ ਸਕਦਾ ਹੈ, ਜੇ ਮਨ ਨਹੀਂ ਨਾ ਗਿਆ, ਸੱਜਣਾ ਮਿੱਤਰਾ ਪਿਆਰਾ, ਨਹੀਂ ਹਾਜ਼ਰੀ ਲੱਗਣੀ। ਧਿਆਨ। ਸੋ ਕਹਿੰਦਾ ਮਾਇਆ ਧਾਰੀ ਅੰਨ੍ਹਾ ਬੋਲਾ, ਅੰਨ੍ਹੇ ਬੋਲੇ ਹੋ ਜਾਂਦੇ ਆ। ਕੋਈ ਗੱਲ ਕਰਦਾ, ਧਿਆਨ ਨਾਲ ਸੁਣਿਆ ਨਹੀਂ, ਪਤਾ ਲੱਗ ਜਾਂਦਾ ਵੀ ਇਹਨੇ ਧਿਆਨ ਨਹੀਂ ਮੇਰੇ ਵੱਲ ਦਿੱਤਾ, ਮਿੱਤਰਾ ਧਿਆਨ ਨਹੀਂ ਦਿੱਤਾ। ਜਿੰਨਾ ਚਿਰ ਧਿਆਨ ਨਾਲ ਗੱਲ ਨਹੀਂ ਕਰਦੇ, ਨਹੀਂ ਗੱਲ ਬਣਨੀ। ਤਨ ਸਾਰਾ ਕੁਛ ਉਹ ਪਰਮੇਸ਼ਰ ਦਾ ਹੀ ਹੈ। ਜੇ ਮਛਲੀ ਸਾਗਰ 'ਚ ਹੈ, ਸਾਗਰ ਹੀ ਉਹਦਾ ਜੀਵਨ ਹੈ, ਸਾਗਰ 'ਚ ਹੀ ਉਹਦੀ ਮੌਤ ਹੋਣੀ ਹੈ, ਬਾਹਰ ਮੌਤ ਥੋੜ੍ਹਾ ਹੋਣੀ ਹੈ। ਜੇ ਬਾਹਰ ਕੱਢਤੀ ਤਾਂ ਵੀ ਹੋ ਗਈ। ਸਭ ਕੁਛ ਉਹਦਾ, ਸਰੀਰ ਉਹਦਾ ਹੈ। ਧਿਆਨ ਇਹ ਤੇਰਾ ਹੈ। ਆਜ਼ਾਦੀ ਦਾ ਗੁਣ ਦੇ ਕੇ 84, 85, 86 ਲੱਖ ਜੂਨ ਨੂੰ ਵਿੱਚ ਬੈਠਾ ਹੈ। ਕੋਈ ਕਾਰੀਗਰੀ ਉਹ ਵਿੱਚ ਨਹੀਂ ਬੈਠਦਾ। ਇੱਕ ਪੈਰ ਗੁਰੂ ਨੇ ਰਖਾ ਦੇਣਾ ਹੈ, ਦੂਸਰਾ ਤੇਰੀ ਚੱਕਣ ਦੀ ਹਿੰਮਤ ਹੀ ਨਹੀਂ। ਤੂੰ ਦੂਸਰਾ ਕੀ, ਉਹ ਜਿਹੜਾ ਪੈਰ ਰੱਖਿਆ ਸੀ, ਬਸ ਦੋ ਪੈਰਾਂ ਦੀ ਗੱਲ ਹੈ। ਇੱਕ ਪੈਰ ਰੱਖ ਤੂੰ ਗੁਰੂ ਮਹਾਰਾਜ ਵੱਲ, ਗੁਰੂ ਨਾਨਕ ਦੇ ਦਰਬਾਰ ਵੱਲ ਤੁਰ ਤੇ ਸਹੀ, ਦੂਸਰਾ ਪੈਰ ਤੂੰ ਧਰਨਾ ਸੀ। ਨਹੀਂ, ਜਿਹੜਾ ਪਹਿਲਾ ਵੀ ਧਰਾਇਆ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ, ਉਹ ਵੀ ਚੱਕ ਲਿਆ। ਸੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਗਟ ਹੀ ਹੋਏ ਹਨ। ਆਹ 6 ਜਨਵਰੀ ਨੂੰ ਲੰਘਿਆ ਨਾ ਪ੍ਰਕਾਸ਼ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਪ੍ਰਗਟ ਹੀ ਹਨ, ਪ੍ਰਕਾਸ਼ਮਾਨ ਹਨ। ਕਹਿੰਦੇ ਸਾਰੇ ਜਗ੍ਹਾ ਕਿਵੇਂ ਨੇ?
ਜਦੋਂ ਵਕਤਾ, ਇਹ ਸਰੋਤਾ ਛੋਟਾ ਹੋ ਜਾਂਦਾ ਹੈ, ਵਕਤਾ ਵੀ ਛੋਟਾ ਹੋ ਜਾਂਦਾ ਹੈ। ਹੁਣੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਕਰੀਏ। ਆ ਗਏ ਨਾ, ਪੰਜਵੇਂ ਪਾਤਸ਼ਾਹ ਦੇ ਨਾਲ ਗੱਲਾਂ ਕਰ ਰਹੇ ਹਾਂ। ਸੋ ਹੋ ਗਿਆ ਨਾ ਪ੍ਰਕਾਸ਼। ਤੂੰ ਇੱਕ ਕਦਮ ਅੱਗੇ ਪੁੱਟਣਾ ਸੀ, ਨਹੀਂ, 10 ਅੱਗੇ ਪੁੱਟੇ, 20 ਪਿਛਾਂਹ ਨੂੰ, ਨਹੀਂ, ਉੱਥੇ ਹੀ ਰਹਿ ਗਏ ਜਿੱਥੇ ਹੈ ਸੀ। 99 ਪੁਆਇੰਟ ਉੱਪਰ ਆ ਠਾਕਰ ਦਾ ਹੈ ਖੇਲ, ਆ ਉੱਪਰ ਸਿਰ ਤੇ ਜਿਹੜਾ ਹੈ। ਲਾਚਾਰ ਨਹੀਂ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਹਿਲਕਾਰ ਕਹਿੰਦੇ ਹਨ ਔਰੰਗਜ਼ੇਬ ਨਾਥ ਦੇ, ਕਹਿੰਦੇ, ਤੁਸੀਂ ਪੀਰ ਹੋ, ਮਹਾਪੀਰ ਹੋ, ਯੋਧੇ ਹੋ, ਗੁਰੂ ਹੋ, ਸੰਤ ਹੋ, ਅੱਲਾ ਵਲੀ ਹੋ। ਹੁਣ ਇਸ ਟਾਈਮ ਨਾ ਸਾਜ਼, ਨਾ ਬਾਜ, ਨਾ ਫੌਜ, ਕੁਛ ਵੀ ਨਹੀਂ, ਨਾ ਘੋੜਾ, ਨਾ ਧਨ, ਨਾ ਪਿਤਾ, ਉਹ ਵੀ ਮਾਰੇ ਗਏ, ਬੱਚੇ ਮਾਰੇ ਗਏ, ਤੁਹਾਡਾ ਅਨੰਦਪੁਰ ਸਾਹਿਬ ਉਜਾੜਿਆ ਗਿਆ। ਤੁਸੀਂ ਸੰਤ ਹੋ, ਮੰਨ ਲਓ, ਆਪਾਂ ਸੁਲ੍ਹਾ ਕਰ ਲੈਂਦੇ ਹਾਂ। ਕਹਿੰਦੇ, ਸੁਲ੍ਹਾ ਤੇ ਤਾਂ ਹੈ ਜੇ ਕੋਈ ਸੁਲ੍ਹਾ 'ਚ ਸ਼ਰਤ ਨਾ ਹੋਏ। ਸੋ ਔਰੰਗਜ਼ੇਬ ਨਾਥ ਦੇ ਅਹਿਲਕਾਰ ਕਹਿੰਦੇ ਹਨ, ਸ਼ਰਤ ਤੇ ਇੱਕ ਹੈ, ਤੁਸੀਂ ਹਾਰ ਮੰਨ ਲਓ। ਕਹਿੰਦੇ, ਇਹ ਤਾਂ ਫਿਰ ਜੇ ਹਾਰ ਮੰਨ ਲਈ, ਇਹ ਤਾਂ ਖੁਦਾ ਦੀ ਹਾਰ ਹੈ। ਸੋ ਜ਼ਰ, ਜੋਰੂ, ਜ਼ਮੀਨ, ਇਹ ਤਿੰਨ ਝਗੜੇ ਹਨ ਜ਼ਿਆਦਾ ਇਸ ਸੰਸਾਰ ਦੇ। ਇੱਧਰ ਉੱਪਰ ਉੱਠ ਕੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮਿਸ਼ਨ ਨੇ, ਪੰਥ ਨੇ ਇੱਕ ਨਵਾਂ ਪੰਥ ਚਲਾਇਆ। ਸੋ ਸ਼ਬਦਾਂ ਦੀ ਲੜਾਈ, ਗਿਆਨ ਪ੍ਰਗਟ, ਗਿਆਨ ਔਰ ਭਗਵਾਨ ਇਕੱਠੇ ਆਉਂਦੇ ਹਨ।
ਸੋ ਕਹਿੰਦੇ ਤੇ ਫਿਰ ਖੁਦਾ ਦੀ ਹਾਰ ਹੈ, ਜੇ ਪੱਥਰ ਹੈ, ਜੇ ਉਹ ਉਹਨੂੰ ਤੋੜਦਾ, ਸੋਨੇ ਨੂੰ ਤੋੜੇਗਾ, ਸੋਨੇ ਦੇ ਟੁਕੜੇ ਹੋ ਜਾਣਗੇ, ਪਰ ਪੱਥਰ ਦੀ ਕੀਮਤ ਭਾਵੇਂ ਨਹੀਂ ਟੁੱਟਿਆ, ਸੋਨਾ ਤੇ ਸੋਨਾ ਹੀ ਰਹੇਗਾ, ਚਾਹੇ ਟੁਕੜੇ ਵੀ ਹੋ ਗਏ। ਤੂੰ ਜ਼ਾਲਮ ਹੈ, ਸੋ ਤੇਰੀ ਕੀਮਤ ਨਹੀਂ ਪੈਣੀ। ਮੈਂ ਹਾਰ ਮੰਨ ਲਾਂ ਤੇ ਖੁਦਾ ਦੀ ਹਾਰ ਹੈ। ਸੋ ਉਹਨਾਂ ਕੋਲ ਧਿਆਨ ਜੋ ਕੀਮਤੀ ਸਵਾਸ ਸੀ ਪਰਮੇਸ਼ਰ ਦੇ, ਉਹ ਤੇ ਹੈ ਸੀ ਨਾ। ਸਭ ਕੁਛ ਹੈ ਜੇ ਉਹ ਵੱਡਾ ਆਇਆ ਹੈ। ਵੱਡੇ ਨਾਲ ਵੱਡੇ ਦੀਆਂ ਵਡਿਆਈਆਂ ਹੁੰਦੀਆਂ ਹਨ। ਗੁਰ ਕੈ ਭਾਣੈ ਜੋ ਚੱਲੈ, ਦੁੱਖ ਨਾ ਪਾਵੈ ਕੋਇ। ਇਹ ਵਿਰਲੇ ਹਨ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਅਸੀਂ ਸੁੱਖਾਂ ਲਈ ਭੱਜਣ ਲੱਗ ਪਏ। ਵਿਗਿਆਨ ਸਾਇੰਸ ਸਾਨੂੰ ਬਾਹਰੋਂ ਸੁੱਖ ਦੇ ਸਕਦੀ ਹੈ, ਠੀਕ ਹੈ, ਉਹਦੇ ਬਿਨਾਂ ਅਸੀਂ ਲੰਗੜੇ ਹਾਂ। ਇੱਕ ਲੱਤ ਨਾਲ ਕਿਵੇਂ ਟੁਰਾਂਗੇ? ਨਹੀਂ। ਸੋ ਠੀਕ ਹੈ, ਇਹ ਪਿੰਗਲਵਾੜਾ, ਕਹਿੰਦੇ ਪਿੰਗਲਵਾੜੇ ਲਈ ਉਗਰਾਹੀ ਜੀ, ਜੇ ਤਾਂ 700-800 ਬੰਦਾ ਸੀ, 700-800 ਬੰਦਾ ਅੱਗੇ ਨਿੱਕੀਆਂ ਨਿੱਕੀਆਂ ਗੋਲਕਾਂ ਲੈ ਕੇ ਭੱਜ ਰਹੇ ਹਨ। ਸੋ ਤੁਸੀਂ ਹੱਟੇ ਕੱਟੇ ਹੋ ਜਿਹੜੇ ਗੋਲਕਾਂ ਲਈ ਫਿਰਦੇ ਹਾਂ, ਤੁਸੀਂ ਮਿਹਨਤ ਕਰਕੇ ਉਹਨਾਂ ਦਾ ਇੱਕ ਇੱਕ ਜਣਿਆਂ ਦਾ ਇੱਕ ਇੱਕ ਪੇਟ ਤੇ ਪਾਲ ਹੀ ਸਕਦੇ ਸੀ। ਨਹੀਂ, ਹੋਰ ਹੈ ਪਿੱਛੇ ਸਾਡੀ ਚਾਲ। ਇਹ ਗਊਸ਼ਾਲਾ, ਇਹ ਨਾਵਾਂ ਤੇ ਬਹੁਤ ਲੁੱਟ ਖਸੁੱਟ ਹੁੰਦੀ ਹੈ। ਜੇ 700-800 ਬੰਦਾ ਹੈ ਪਿੰਗਲਵਾੜੇ 'ਚ, 700-800 ਬੰਦਾ ਉਗਰਾਹੀ ਲਈ ਭੱਜ ਰਿਹਾ ਹੈ, ਕੋਲ ਗੋਲਕਾਂ ਹਨ, ਪਾਓ ਜੀ ਪਾਓ। ਐਸਾ ਹੈ ਖੇਲ। ਤੂੰ ਆਪ ਮਿਹਨਤ ਕਰਦਾ, ਇੱਕ ਇੱਕ ਬੰਦੇ ਨੂੰ ਇੱਕ ਇੱਕ ਬੰਦਾ ਪਾਲ ਸਕਦਾ ਹੈ। ਗੁਰ ਕਾ ਸ਼ਬਦ ਅੰਮ੍ਰਿਤ ਹੈ, ਜਿਤ ਪਾਵੈ ਤਿਖ ਜਾਏ। ਇਹ ਤ੍ਰਿਸ਼ਨਾ ਬੁਝ ਜਾਣੀ ਸੀ। ਸੋ ਨਹੀਂ, ਇਹ ਧਿਆਨ ਨਾਲ ਨਹੀਂ ਕੰਮ ਕੀਤਾ, ਧਿਆਨ ਸਾਡਾ ਸੀ। ਸੋ ਇਹ ਨਗਦ ਖਜ਼ਾਨਾ ਹੁੰਦਿਆਂ ਬਹੁਤ ਵੱਡਾ ਉਧਾਰ ਕਰ ਰਹੇ ਹਾਂ। ਨਗਦ ਸੀ ਸਾਡਾ ਵਰਤਮਾਨ, ਅੱਜ, ਅੱਜ ਨੂੰ ਸੰਭਾਲਣਾ ਸੀ। ਸੋ ਜਾਂ ਅਸੀਂ ਤਾਂ ਜੋ ਲੰਘ ਗਿਆ ਹੈ, ਉਹਦੀਆਂ ਯਾਦਾਂ ਜਾਂ ਆਉਣ ਵਾਲੇ ਭਵਿੱਖ ਦੀਆਂ ਚਿੰਤਾ ਕਰਦੇ ਹਾਂ। ਚਿੰਤਾ ਚਿਖਾ ਬਰਾਬਰ ਹੈ, ਅਚਿੰਤ ਰਹਿਣਾ ਹੈ। ਸੋ ਵਿਰਲੇ ਨੂੰ ਸਮਝ ਆਉਂਦੀ, ਜੋ ਸਮਝ ਲਏਗਾ ਜੀਵਨ ਬਾਜ਼ੀ ਜਿੱਤ ਜੇਗਾ ਜੀ। ਇੱਕ ਲੱਤ ਗੁਰੂ ਨੇ, ਗੁਰੂ ਦਾ ਅਰਥ ਹੈ ਬਹੁਵਚਨ ਹੈ, ਸਾਰੇ ਗੁਰੂ ਸਾਹਿਬਾਨ ਪੂਜਣ ਵਾਲੇ ਹਨ। ਪਹਿਲੇ ਅਵਤਾਰ ਉਹਨਾਂ ਕੋਲ ਵੀ ਸ਼ਸਤਰਧਾਰੀ ਸੀ, ਕਿਸੇ ਕੋਲ ਧਨੁਸ਼ ਸੀ, ਕਿਸੇ ਕੋਲ ਟਕਵਾ ਸੀ, ਕਿਸੇ ਕੋਲ ਗਜਾ ਸੀ, ਸੋ ਤਰਸੂਲ ਸੀ। ਕਹਿੰਦੇ ਤੁਸੀਂ ਸ਼ਸਤਰ ਵੀ ਧਰੇ ਹਨ, ਰੱਖੇ ਹਨ, ਘੋੜਾ ਵੀ ਰੱਖਿਆ ਹੈ, ਬਾਜ ਵੀ, ਤੁਸੀਂ ਸੰਤ ਹੋ, ਹਾਰ ਮੰਨ ਲਓ, ਜਦੋਂ ਸਭ ਕੁਝ ਉੱਜੜ ਹੀ ਗਿਆ ਹੈ। ਨਹੀਂ, ਕਹਿੰਦੇ ਮੇਰੀ ਹਾਰ ਅੱਲਾ ਦੀ ਹਾਰ ਹੈ, ਰਾਮ ਦੀ ਹਾਰ ਹੈ, ਵਾਹਿਗੁਰੂ ਦੀ ਹਾਰ ਹੈ। ਸੋ ਇਹ ਗੁਰੂ ਘਰ ਦਾ ਜੋ ਨਿਸ਼ਾਨ ਸਾਹਿਬ ਦਾ ਫਰਲਾ ਹੈ, ਵਾਜਾਂ ਮਾਰ ਰਿਹਾ ਹੈ, ਆਜੋ, ਆਜੋ, ਉਹ ਸੇਵਾਦਾਰ ਹੈ। ਤਨ ਦੀ ਖੁਰਾਕ, ਮਨ ਦੀ ਖੁਰਾਕ, ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਧਿਆਨ ਨਾਲ ਕੰਮ ਕਰਨਾ ਪਏਗਾ, ਧਿਆਨ ਨਾਲ। ਫਿਰ ਉਹ ਹੱਥਾਂ ਪੈਰਾਂ ਤੋਂ ਨੇੜੇ ਹੀ ਹੈ ਜੀ, ਯੂ ਟਰਨ ਕਰਨਾ ਪਏਗਾ। ਸੋ ਭਗਤਾਂ ਤੇ ਸੰਸਾਰੀਆਂ ਉੱਧਰ ਭੀੜ ਨਹੀਂ ਹੈ। ਵਿਰਲੇ ਵਿਰਲੇ ਹਨ ਜੋ ਭਗਤ, ਜੋ ਬੇਪਰਵਾਹ ਰਹਿੰਦੇ ਹਨ, ਨਾ ਕਿਸੇ ਨੂੰ ਡਰਾਉਂਦੇ ਹਨ, ਨਾ ਡਰਦੇ ਹਨ ਜੀ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਪੜ੍ਹਨੀ ਪਏਗੀ। ਸਾਰੇ ਸੰਸਾਰ ਤੇ ਸੰਵਿਧਾਨ ਚੱਲ ਸਕਦਾ ਹੈ। ਗੁਰਬਾਣੀ ਸਾਰੇ ਸੰਸਾਰ ਲਈ ਸਾਂਝੀ ਹੈ, ਜੋ ਸਾਨੂੰ ਦੁੱਖਾਂ ਦਾ ਇਲਾਜ ਕਰਨ ਲਈ, ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ। ਸੋ ਇਹ ਹੱਲ ਕਰਨੀ ਪਏਗੀ। ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੈ। ਸੋ ਪਰਮੇਸ਼ਰ ਕੁਦਰਤ ਰੂਪ ਹੈ, ਪੱਕੇ ਹੀ ਕਾਨੂੰਨ ਹਨ ਉਹਦੇ ਜੀ। ਮੈਂ ਇੱਕ ਲੱਤ ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਗੁਰੂ ਦੇ ਭਾਣੇ ਵਿੱਚ ਚੱਲਣਾ ਪਏਗਾ। ਸਭ ਕੁਝ ਜਦੋਂ ਪਰਮੇਸ਼ਰ ਦਾ ਹੈ, ਗੁਰੂ ਦਾ ਵੀ ਪਰਮੇਸ਼ਰ ਦਾ ਹੀ ਹੈ ਜੀ, ਜਦੋਂ ਪਰਮੇਸ਼ਰ ਤੋਂ ਆਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ। 94174 37746।